ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਕੀ ਹੈ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਆਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਸਰਬੱਤ ਦੇ ਭਲੇ ਦਾ ਹੈ ਸਾਰੇ ਧਰਮਾਂ ਦਾ ਸਤਕਾਰ ਕਰਨਾ ਆਪਣੇ ਗੁਰੂ ਸਬਾਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰਤੀ ਆ ਆਪਣੀ ਕੌਮ ਦਾ ਫਰਜ਼ ਹੈ ਕਿ ਸਾਰੇ ਧਰਮਾਂ ਦੇ ਲੋਕ ਉਹਨਾਂ ਨਾਲ ਪਿਆਰ ਕਰਨਾ ਹੈ ਉਹਨਾਂ ਨੂੰ ਜੱਫੀ ਪਾ ਕੇ ਰੱਖਣਾ ਹੈ ਤੇ ਕਿਉਂਕਿ ਪੰਜਾਬ ਆਪਣਾ ਘਰ ਹੈ ਪੰਜਾਬ ਦੇ ਬਾਹਰ ਆਪਾਂ ਕਿੱਥੇ ਜਾ ਸਕਦੇ ਆ ਤੇ ਪੰਜਾਬ ਜੇ ਤਕੜਾ ਹੈ ਜੇ ਪੰਜਾਬ ਤਰੱਕੀ ਦੇ ਹੈ ਤੇ ਜੇ ਪੰਜਾਬੀ ਖੁਸ਼ੀ ਹੈ ਖੁਸ਼ ਹਨ ਤਾਂ ਹੀ ਆਪਾਂ ਸਾਰੇ ਤਰੱਕੀ ਕਰਾਂਗੇ ਤੁਸੀਂ ਦੇਖ ਲਓ ਸ਼੍ਰੋਮਣੀ ਅਕਾਲੀ ਦਲ ਦਾ ਦੇ ਇਤਿਹਾਸ ਵੀ ਦੇਖੀਏ ਆਜ਼ਾਦੀ ਤੋਂ ਪਹਿਲੇ ਵੀ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੇ ਲੀਡਰਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕੀਤੀਆਂ ਆਜ਼ਾਦੀ ਦੇ ਬਾਅਦ ਵੀ ਜੇ ਕੋਈ ਕਿਸਾਨੀ ਦੀ ਲੜਾਈ ਸੀ ਜੇ ਕੋਈ ਗਰੀਬ ਦੇ ਹੱਕ ਦੀ ਲੜਾਈ ਸੀ ਜੇ ਕੋਈ ਵਪਾਰੀ ਦੀ ਗੱਲ ਸੀ ਜੇ ਐਮਰਜੈਂਸੀ ਵਰਗੀਆਂ ਆਪਣੇ ਤੇ ਠੋਕੀਆਂ ਗਈਆਂ ਸੀ ਲੜਾਈ ਲੜੀ ਥੋਡੀ ਪਾਰਟੀ ਸ਼ੋਮਨੀ ਕਾਲੀ ਦਲ ਨੇ ਲੜੀ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ ਆਹ ਸਾਜ਼ਿਸ਼ ਕਿਦੋਂ ਸ਼ੁਰੂ ਹੋਈ ਜਦੋਂ ਸ਼੍ਰੋਮਣੀ ਕਾਲੀਦਾਲੇ ਐਨਡੀਏ ਦਾ ਸਾਥ ਛੱਡਿਆ ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ ਸੈਂਟਰ ਦੀ ਸਰਕਾਰਾਂ ਨੇ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ ਆਪਣੇ ਤੱਕ ਸਭ ਤੋਂ ਆਉਂਦੀ ਹੈ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਹੈ ਤੁਸੀਂ ਦੇਖ ਲਓ ਜਦੋਂ ਅਸੀਂ ਐਨਡੀਏ ਸੀ ਅਸੀਂ ਉਹ ਮਰਿਆ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ ਪਰ ਜਦੋਂ ਉਹਨਾਂ ਨੇ ਵੇਖਿਆ ਕਿ ਅਸੀਂ ਹਟ ਗਏ ਆ ਉਹਨਾਂ ਨਾਲ ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਕਾਬਜ਼ ਹੋ ਗਏ ਉਹਨਾਂ ਨੇ ਕਾਨੂੰਨ ਬਦਲ ਦਿੱਤਾ ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ ਹੁਣ ਜਿਹੜੇ ਮੈਂਬਰ ਬਣਾਏ ਗਏ ਜਿਹੜਾ ਕਾਨੂੰਨ ਬਣਾਇਆ ਗਿਆ ਉਹ ਮਹਾਰਾਸ਼ਟra ਸਰਕਾਰ ਦੇ ਤੇਰਾ ਬੰਦੇ ਉਹਨਾਂ ਨੇ ਆਪ ਹੀ ਨਾਮਿਨੇਟ ਕਰਤੇ ਐ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ ਪਤਿਤ ਲੋਕਾਂ ਨੂੰ ਸਰੋਪਾ MP ਦੀ ਪਕਸ਼ਿਸ਼ ਕਰਨ ਲੱਗ ਗਏ ਉੱਥੇ ਆਪ ਬਿੱਟੂ ਗਿਆ ਸੀ ਉੱਥੇ ਸਰੋਪਾ ਦਿੱਤਾ ਗਿਆ ਭਗਵਾਨਤ ਮੰਗਿਆ ਸੀ ਸਰੋਪੇ ਦਿੱਤੇ ਗਏ ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ ਕਿਉਂਕਿ ਹੁਣ ਉਹਨਾਂ ਕੋਲੇ ਤਖਤ ਹੈ ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਤੇ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਮਿਹਨਤ ਨਾਲ ਕੁਰਬਾਨੀਆਂ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਪਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਦੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਹੀ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਆ ਉਹਨਾਂ ਨੇ ਉਹਦੇ ਬਾਅਦ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾ ਦਿੱਤੀ ਉਥੇ ਦਾदूਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ। ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ। ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਲ ਨੂੰ ਉੱਥੋਂ ਕੱਢੋ ਪੰਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਉਹ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ਼ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜੱਜਦਾਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਖਦਾਰ ਯਾਨੀ ਹਰਪ੍ਰੀਤ ਸਿੰਘ ਤੇ ਦੂਜੇ ਜੱਜਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੇ ਜਿਪਸੀਆਂ ਦੇ ਕੇ ਗਰਮਾਂ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾਂ ਮੈਨੂੰ ਦੁੱਖ ਲੱਗਦਾ ਹੈ ਜਦੋਂ ਮੈਂ ਤਖਤ ਸਾਹਿਬ ਦੇ ਜਜ਼ਦਾਰ ਬਾਰੇ ਇੰਨਾ ਕੁਝ ਕਹਿ ਰਿਹਾ ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ ਕਹੀ ਨਹੀਂ ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਜ਼ਦਾਰਾਂ ਦਾ ਸਤਕਾਰ ਕਰਦੇ ਹਾਂ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜਜ਼ਦਾਰ ਸਾਹਿਬ ਕੌਮ ਨੂੰ ਬਚਾਉਣ ਦੀ بجائے ਕੌਮ ਨੂੰ ਤਗੜਾ ਕਰਨ ਦੀ بجائے ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮene ਤੇ ਜਿਹੜੇ ਤਖਤ ਸਾਹਿਬ ਤੇ ਫੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ ਖਾਲਸਾ ਜੀ ਬੇਨਤੀ ਕਰਦਾ ਹੈ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਇੱਕ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਗ ਜਾਂਦੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾਂ ਸੋਚਣ ਲੱਗ ਜੰਨੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰੈਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਹੈ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਣਦੇ ਹੋ ਲੀਡਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ 40 40 ਸਾਲ 50 50 ਸਾਲ ਲੱਗ ਜਾਂਦੇ ਐ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ ਚ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਦੇ ਵਿਸ਼ਵਾਸ ਕੀਤਾ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਉਹ ਵੀ ਐਸ਼ ਕਰ ਸਕਦੇ ਸੀ ਪਰ ਫਿਰ ਵੀ ਕੌਮ ਖਾਤਰ ਪੰਜਾਬ ਖਾਤਰ 16 17 ਸਾਲ ਜੇਲ੍ਹਾਂ ਕੱਟੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਏ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰੋਂ ਆਪਾਂ 5 ਸਾਲ ਸਰਕਾਰ ਰਹੀ ਹੈ ਕਲੀ ਦਲ ਦੀ ਦੋ ਵਾਰ ਦਾ ਸਾਲ ਡੇਢ ਸਾਲੀ ਸਰਕਾਰ ਤੋੜ ਦਿੰਦੇ ਸੀ ਸੈਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਕਰਮਾ ਜੋ ਕੁਝ ਵੀ ਬਣਿਆ ਉਹ ਉਦੋਂ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਕੋਈ ਲੋਕ ਆਏ ਹੋ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਉਂਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉੱਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਇੱਥੇ ਫੈਕਟਰੀਆਂ ਦੇਖੋਗੇ ਅਕਾਲੀ ਦਲ ਨੇ ਬਣਾਇਆ ਹੈ ਥਰਮਲ ਪਲਾਂਟ ਦੇਖੋਗੇ ਅਕਾਲੀ ਦਲ ਨੇ ਬਣਾਇਆ ਹੈ 에어ਪੋਰਟ ਦੇਖੋਗੇ ਅਕਾਲੀ ਦਲ ਨੇ ਬਣਾਇਆ ਹੈ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਨੇ ਦਿੱਤਾ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ ਥੋੜੀ ਫਸਲਾਂ ਦਾ ਐਮਐਸਪੀ ਦੇਣ ਵਾਲਾ ਅਕਾਲੀ ਦਲ ਹੈ ਥੋੜੀ ماں ਪਾਰਟੀ ਹੈ ਤੁਹਾਡਾ ਪਰਿਵਾਰ ਹੈ ਤੇ ਮੈਂ ਕਹਿਣਾ ਚਾਹਣਾ ਹੈ ਕਿਉਂ ਆਪਾਂ ਆਪਣੀ ਕੌਮ ਨੂੰ ਆਪਣੀ ਕੌਮ ਦੀ ਇੱਜ਼ਤ-ਏ-ਬੰਦੀ ਨੂੰ ਕਮਜ਼ੋਰ ਕਰਤਾ ਕਿੱਡਾ ਵੱਡਾ ਨੁਕਸਾਨ ਹੋਇਆ ਆਪਾਂ ਕਿੱਥੇ ਚਲੇ ਗਏ ਆ ਵੇ ਜਦੋਂ ਦਾ ਤੁਸੀਂ ਆਪਣੀ ਕੌਮ ਦੀ ਇੱਜ਼ਤ-ਏ-ਬੰਦੀ ਨੂੰ ਕਮਜ਼ੋਰ ਕੀਤਾ ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰ ਲਿਆਂਦਾ ਹੋ ਗਿਆ ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਬਣੇ ਤੇ ਮੁੱਖ ਮੰਤਰੀ ਕੇਜਰੀਵਾਲ ਉਹ ਚਲਾਉਂਦਾ ਆ ਭਗਵੰਤ ਮਾਨ ਦਾ ਇਕੱਲਾ ਤੁਹਾਨੂੰ ਪਤਾ ਕੀ ਕਰਦਾ ਆ ਆ ਸਸੋੜੀਆ ਵਰਗੇ ਆ ਜੈਨ ਵਰਗੇ ਸਾਰੇ ਇੱਥੇ ਆ ਗਏ ਆ ਲੁੱਟਣ ਲੱਗ ਗਏ ਆ ਦੇਖੋ ਤੁਹਾਡੇ ਨਾਲ ਕੀ ਵਾਦਾ ਕੀਤਾ ਸੀ ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ ਕਿੱਧਰ ਗਿਆ 1000 ਰੁਪਏ ਬੀਬੀਆਂ ਦਾ ਕਿੱਧਰ ਗਿਆ 2500 ਪੈਨਸ਼ਨ ਦਾ ਕਿੱਧਰ ਗਿਆ ਇਹਨੇ ਦੁਗਣਾ ਛਗਨ ਦਾ ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ ਕਿੱਧਰ ਗਏ 29 29 ਫਸਲਾਂ ਦੇ ਐਮਐਸਪੀ ਕਹਿੰਦੇ ਦੇਵਾਂਗੇ ਤੁਸੀਂ ਆਪਣਾ ਸੂਭਾ ਪਿੱਛੇ ਸਿੱਡ ਦਿੱਤਾ ਖਾਲਸਾ ਜੀ ਆਪਣੀ ਗਲਤੀ ਆਪਣੀ ਹੈ ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਸਹੀ ਮਹਨਤ ਤੇ ਇੱਕੋ ਇੱਕ ਪਾਰਟੀ ਹੈ ਜੇ ਵਾਰਿਸ ਪੰਜਾਬ ਦੀ ਕੋਈ ਹੈ ਉਹ ਤੁਹਾਡੀ ਮਾਂ ਬਾਪ ਦੀ ਅਕਾਲੀ ਦਲ ਦਾ ਹੈ ਬੋਲੇ ਸੋ ਨਿਹਾਲ ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ ਤੁਹਾਡੀ ਲੜਾਈ ਵੀ ਲੜਦੀ ਹੈ ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ ਜੋ ਕੁਝ ਵੀ ਪੰਜਾਬ ਚ ਆਇਆ ਅਕਾਲੀ ਦਲ ਨੇ ਆ ਜਿਹੜੇ ਕਾਂਗਰਸ ਹੈ ਆ ਬੀਜੇਪੀ ਐ ਆ ਝਾੜੂ ਵਾਲੇ ਐ ਆ ਕਾਮਰੇਡ ਐ ਆ ਸਾਰੇ ਪੰਜਾਬ ਦੇ ਵਾਰਿਸ ਨਹੀਂ ਉਦੋਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ ਜਿਵੇਂ ਅੰਗਰੇਜ਼ ਲੁੱਟਣ ਆਏ ਸੀ ਓਵੇਂ ਆ ਲੁੱਟਣ ਆਉਂਦੇ ਐ ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬੰਦੀ ਜੇ ਤੁਹਾਨੂੰ ਤੁਸੀਂ ਬੀ ਕਾਂਗਰਸ ਨੂੰ ਨਹੀਂ ਜਿਤਾਉਂਦੇ ਉਹਨਾਂ ਨੂੰ ਕੋਈ ਫਿਕਰ ਨਹੀਂ ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ ਰਾਜਸਤਾਨ ਮਗਰ ਲੱਗ ਜਾਣਗੇ ਅਕਾਲੀ ਦਲ ਦਾ ਥੋੜਾ ਇੱਥੋਂ ਦਾ ਹੈ ਅਸੀਂ ਕਿੱਧਰ ਜਾਵਾਂਗੇ ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ ਥੋੜੀ ਲੜਾਈ ਲੜਦੇ ਰਵਾਂਗੇ ਅਖੀਰਲੇ ਦਮ ਤੱਕ ਲੜਦੇ ਰਵਾਂਗੇ ਦੇਖੋ ਅੱਜ ਹਾਲਾਤ ਕੀ ਹੈ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਹਰ ਵਪਾਰੀ ਨੂੰ ਕਰੋੜ ਰੁਪਏ ਲੁੱਟ ਉਹਨਾਂ ਤੋਂ ਲਈ ਜਾਂਦੇ ਐ ਰੋਜ਼ ਕਰਨੇ ਡੇ ਬੇਟਾ ਖੋਈ ਜਾਂਦੇ ਐ ਗੁੰਡਾ ਕਰਦੀ ਦਾ ਰਾਜ ਐ ਆ ਝਾੜੂ ਵਾਲੇ ਐਮਐਲਏ ਨੇ ਤੇ ਇਹਨਾਂ ਦੇ ਲਿਟਰਾਨੇ ਘਰ ਘਰ ਨਸ਼ਾ ਪਲਾ ਦਿੱਤਾ ਮੈਂ ਸੰਗਤ ਨੂੰ ਪੁੱਛਣਾ ਛੋਣਾ ਐ ਇੰਨਾ ਝਾੜੂ ਵਾਲੇ ਦੇ 3 ਸਾਲ ਹੋਏ ਐ ਕੋਈ ਇੱਟ ਲੱਗੀ ਐ ਤੁਹਾਡੇ ਪੰਜਾਬ ਪੰਜਾਬ 'ਚ ਕੋਈ ਕੱਸੀ ਬਣਾਈ ਐ ਕਿਸੇ ਨੂੰ ਨੌਕਰੀ ਦਿੱਤੀ ਐ ਕਿਸੇ ਦੀ ਬਾਹ ਫੜੀ ਐ ਕੱਲੇ ਢੂਠੇ ਪਰਚੇ ਤੁ ਲੈ ਕੇ ਧੱਕੇ ਕਰਨ ਤੇ ਲੱਗੇ ਐ ਐਸ ਕਰਕੇ ਆਓ ਬਚਾਲੀਏ ਪੰਜਾਬ ਨੂੰ ਆ ਆਪਣਾ ਪੰਜਾਬ ਐ ਜੇ ਆਪਾਂ ਨਹੀਂ ਬਚਾਵਾਂਗੇ ਤੇ ਹੋਰ ਕੌਣ ਬਚਾਊਗਾ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਤੁਸੀਂ ਸੇਵਾ ਦਿੱਤੀ ਐ ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਐ ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ ਜੋ ਜੋ ਅਸੀਂ ਕੀ ਐ ਜੋ ਜੋ ਵੱਡੇ ਬਾਦਲ ਸਾਹਿਬ ਵਾਦਾ ਕਰਦੇ ਸੀ ਪੂਰਾ ਕਰਦੇ ਸੀ ਉਹਨਾਂ ਦੇ بیٹے ਹੋਣ ਦੇ ਨਾਤੇ ਤੇ ਖਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਤੁਸੀਂ ਇਕੱਠੇ ਹੋ ਜੋ ਧੜੇਬੰਦੀ ਛੱਡ ਦਿਓ ਅਕਾਲੀ ਵਰਕਰ ਹੀ ਬਾਦੂ ਹੈ ਤੁਸੀਂ ਤੱਕੜੇ ਹੋ ਜੋ ਅਗਲੀ ਸਰਕਾਰ ਤੁਹਾਡੀ ਹੋਗੀ ਪੰਜਾਬ ਦੇ ਲੋਕਾਂ ਦੀ ਮੈਂ ਵਾਦਾ ਕਰਦਾ ਹਾਂ ਜੇ ਸਰਕਾਰ ਤੁਸੀਂ ਲਿਆਉਣੇ ਆਂ ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆਂ ਮੈਂ ਵਾਦਾ ਕਰਦਾ ਇੱਕ ਵੀ ਗੈਂਗਸਟਰ ਪੰਜਾਬ ਚ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ ਚ ਨਹੀਂ ਰਹਿਣ ਦੇਵਾਂਗੇ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪੀ ਵਾਲੇ ਆ Rajasthan ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਐ ਜਿੰਦਾਬਾਦ ਜਿੰਦਾਬਾਦ ਜੀ ਦੇ ਕੋਲੇ ਕੋਈ ਡਿਊਲ ਕਨੈਕਸ਼ਨ ਨਹੀਂ ਪਹਿਲੇ ਦਿਨੀ ਉਹਨੂੰ ਡਿਊਲ ਕਨੈਕਸ਼ਨ ਦਿੱਤਾ ਜਾਊਗਾ ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ ਸ਼ਗਨ ਤੇ ਪੈਨਸ਼ਨ ਦੁਗਨੀਆਂ ਕੀਤੀ ਜਾਣਗੇ ਭਾਈਚਾਰੇ ਇਕਜੁੱਟ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦੁਣਾ ਹੈ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਉਂਗੇ ਕਹਿਣਗੇ ਉਹ ਸਾਡੀ ਸਰਕਾਰ ਹੈ ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ ਤੇ ਮੈਂ ਇੱਕ ਆ ਵੀ ਕਹਿਣਾ ਚਾਹਣਾ ਸਾਰਿਆਂ ਨੂੰ ਜਿਹੜੀ ਮੈਂ ਗੱਲ ਦੇਖੀ ਹੈ ਕਈ ਜਗ੍ਹਾ ਜਾ ਕੇ ਦੇਖੀ ਹੈ ਤੁਸੀਂ ਰਾਜਸਥਾਨ ਚਲੇ ਜਾਓ ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਚਲੇ ਜਾਓ ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ ਜੰਮੂ ਕਸ਼ਮੀਰ ਚਲੇ ਜਾਓ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਉਤਰਾੰਚਲ ਚਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਤੇ ਤੁਹਾਡੇ ਜੋ ਮਰਜੀ ਬਾਹਰੋਂ ਆਈ ਜਾਂਦੇ ਆ ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ ਤੁਹਾਡੇ ਵਾਸਤੇ ਰਹੂਗੀ ਮੈਂ ਅਖੀਰ ਚਾਈ ਕਹਿਣਾ ਚਾਹਣਾ ਹੈ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ ਉਹਨਾਂ ਨੇ ਹਰ ਹੱਥ ਦਾ ਹਤਕੰਡਾ ਅਪਲਾਇਆ ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਦੇ ਜਿਨ੍ਹਾਂ ਨੇ ਡੱਡ ਕੇ ਕਾਲੀ ਦਲ ਦਾ ਸਾਥ ਦਿੱਤਾ ਮੈਂ ਤੁਹਾਨੂੰ ਵਾਦਾ ਕਰਦਾ ਤੇ ਬੇਨਤੀ ਕਰਦਾ ਹਾਂ ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਾਲੀ ਦਲ ਵਸਿਆ ਹੈ ਭਾਵੇਂ ਕੋਈ ਨਾਰਾਜ਼ ਵੀ ਹੈ ਜਿਨ੍ਹਾਂ ਦੇ ਪੀੜੀਆਂਾਂ ਦੇ ਪੀੜੀਆਂ ਜੋ ਅਕਾਲੀ ਦਲ ਸਾਰਿਆਂ ਨੂੰ ਬੇਨਤੀ ਕਰਦਾ ਹੈ ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜੋ ਆਪਾਂ ਆਪਣੀ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਪੰਥੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਥੋੜੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ